ਦੋਸਤੋ, ਗੱਲ ਕਰਦੇ ਹਾਂ ਅੱਜ ਇੱਕ ਸਿੱਖਿਆ ਵਿਭਾਗ ਦੇ ਵਿੱਚ ett ਦੀਆਂ ਜਿਹੜੀਆਂ ਪੋਸਟਾਂ ਸੰਬੰਧੀ, ਤੇ ਕਾਫੀ ਮਸਲਾ ਉਲਝਿਆ ਹੋਇਆ ਹੈ। ਆਪਾਂ ਸਾਰੇ ਵੇਖ ਰਹੇ ਹਾਂ ਕਿ ਇਹਦੇ ਵਿੱਚ ਤਿੰਨ ਭਰਤੀਆਂ ਪਿਛਲੇ ਦਿਨੀਂ ਸਾਹਮਣੇ ਆਈਆਂ, ਤੇ ਇੱਕ 6635, ਉਸ ਤੋਂ ਬਾਅਦ 2364 ਤੇ 5994। ਇਹ ਵੀ ਗੱਲ ਵੇਖਣ ਵਾਲੀ ਹੈ ਕਿ ਭਰਤੀਆਂ ਮੌਜੂਦਾ ਸਰਕਾਰ ਦੀਆਂ ਨਹੀਂ, ਇਹ ਪਿਛਲੀ ਸਰਕਾਰ ਦੀਆਂ, ਤੇ ਇਹਨਾਂ ਨੇ ਅੱਗੇ ਤੋਰੀਆਂ, ਪਰ ਇਹਦੀ ਤੋਰ ਜਾਂ ਚਾਲ ਜਿਹੜੀ ਹੈਗੀ ਹੈ ਉਹ ਆਪਾਂ ਨੂੰ ਪਤਾ ਹੀ ਹੈ ਕਿ 6635 ਭਰਤੀ ਵੀ ਕਾਫੀ ਲਮਕਦੀ ਰਹੀ। ਉਸ ਤੋਂ ਬਾਅਦ ਉਹ ਲਗਭਗ ਹੁਣ ਪੂਰੀ ਹੋਈ ਹੈ। ਤੇ ਉਸ ਤੋਂ ਬਾਅਦ 2364 ਭਰਤੀ ਸੀਗੀ, ਇਹ ਵੀ ਕਾਫੀ ਵਿਵਾਦਾਂ ਦੇ ਵਿੱਚ ਰਹੀ, ਕੋਰਟ ਕੇਸ ਰਹੇ ਇਹਦੇ ਵਿੱਚ, ਤੇ ਇੱਕ ਵਾਰ ਤਾਂ ਬਿਲਕੁਲ ਖਤਮ ਹੋ ਗਈ ਸੀ, ਦੁਬਾਰਾ ਫੇਰ ਚੱਲਦਿਆਂ ਚਲਾਉਂਦਿਆਂ ਅੱਗੇ ਵਧੀ। ਤਾਂ ਇਸ ਵੇਲੇ ਇਹਦੇ ਵਿੱਚੋਂ ਜਿਹੜੀ ਸਟੇਸ਼ਨ ਚੁਆਇਸ ਕਰਾਈ ਗਈ ਹੈ ਇੱਕ ਜਨਰਲ ਵਰਗ ਨੂੰ, ਬਾਕੀ ਜਿਹੜੇ ਵਰਗ ਹੈ ਉਹਨਾਂ ਦੀ ਕੋਈ ਸਟੇਸ਼ਨ ਚੁਆਇਸ ਨਹੀਂ ਕਰਾਈ ਗਈ। ਤੇ ਇਹ ਕਹਿੰਦੇ ਵੀ ਬਾਰਡਰ ਏਰੀਏ ਦੀ ਭਰਤੀ ਹੈ, 6 ਜ਼ਿਲ੍ਹਿਆਂ ਦੀ ਭਰਤੀ ਸੀ, ਜਿਹਦੇ ਵਿੱਚ ਇੱਕ ਜ਼ਿਲ੍ਹੇ ਵਿੱਚ ਤਾਂ ਪੋਸਟਾਂ ਹੀ ਕੋਈ ਨਹੀਂ ਸੀ, ਪੰਜ ਜ਼ਿਲ੍ਹਿਆਂ ਦੇ ਵਿੱਚੋਂ ਸਟੇਸ਼ਨ ਚੁਆਇਸ ਕਰਵਾਈ ਗਈ ਹੈ, ਤੇ ਉਹ ਵੀ ਸਿਰਫ ਜਨਰਲ ਕੈਟਾਗਰੀ ਲਈ। ਇਸ ਕਰਕੇ ਭਰਤੀ ਵੀ ਆਪਾਂ ਕਹਿ ਸਕਦੇ ਹਾਂ ਇੱਕ ਲੰਗੜੀ ਭਰਤੀ ਹੈ। ਤੇ ਇਸ ਤਰੀਕੇ ਨਾਲ ਹੀ ਅੱਗੇ 5994 ਹੈ, ਉਹ ਵੀ ਕਾਫੀ ਉਲਝੀ ਰਹੀ। ਉਹ ਭਰਤੀ ਦੇ ਵਿੱਚ ਪਹਿਲਾਂ ਉਹ 'ਚ ਕੁਆਲੀਫਾਇੰਗ ਪੇਪਰ ਸੀ ਪੰਜਾਬੀ ਦਾ, ਉਹ ਜੋੜਿਆ ਗਿਆ, ਤੇ ਉਸ ਤੋਂ ਬਾਅਦ ਜਿਹੜਾ ਕੇਡਰ ਦਾ ਪੇਪਰ ਸੀ ਉਹ ਲਿਆ ਗਿਆ। ਤਾਂ ਫਿਰ ਇਹ ਹੋਇਆ ਵੀ ਪੰਜਾਬੀ ਦਾ ਪੇਪਰ ਦੇ ਸੰਬੰਧ ਵਿੱਚ ਕੋਰਟ ਕੇਸ ਲੱਗ ਗਿਆ। ਉਹਦੇ ਵਿੱਚ ਇਹ ਸੀਗਾ ਵੀ ਇਹ ਜਿਹੜਾ ਪੰਜਾਬੀ ਦਾ ਪੇਪਰ ਹੈ ਇਹ ਜ਼ਿਆਦਾ ਲਿਟਰੇਰੀ ਹੈ ਤੇ ਇਹ ਪੰਜਾਬੀ ਭਾਸ਼ਾ ਤੱਕ ਸੀਮਤ ਨਹੀਂ। ਚਲੋ, ਉਸ ਤੋਂ ਬਾਅਦ ਉਹ ਕੇਸ ਚੱਲਿਆ ਤੇ ਉਸ ਦਾ ਜਿਹੜਾ ਫੈਸਲਾ ਹੋਇਆ, ਉਸ ਤੋਂ ਪਹਿਲਾਂ ਸਿਲੇਬਸ ਉਹਦਾ ਘਟਾ ਦਿੱਤਾ ਗਿਆ ਤੇ ਪੇਪਰ ਦੁਬਾਰਾ ਲੈਣ ਦੀ ਗੱਲ ਹੋਈ, ਪੇਪਰ ਦੁਬਾਰਾ ਹੋਇਆ ਪੰਜਾਬੀ ਦਾ ਕੁਆਲੀਫਾਇੰਗ ਪੇਪਰ। ਤਾਂ ਉਸ ਤੋਂ ਬਾਅਦ ਇਹ ਇੱਕ ਵਾਰੀ ਪ੍ਰੋਸੈਸ ਅੱਗੇ ਵਧਣਾ ਸ਼ੁਰੂ ਹੋਇਆ। ਤੇ ਉਸ ਤੋਂ ਅੱਗੇ 5994 ਭਰਤੀ ਵਿੱਚ ਜਿਹੜੀ ਸਟੇਸ਼ਨ ਚੁਆਇਸ ਲਈ 27 ਤਰੀਕ ਦਿੱਤੀ ਗਈ, ਤੇ ਉਸ ਤੋਂ ਵੀ ਪਹਿਲਾਂ 5994 ਵਿੱਚੋਂ ਜਿਹੜੇ ਹੈਗੇ ਹੈ ਕੁਛ ਜਿਹੜੇ ਫਰੈਸ਼ ਕੈਂਡੀਡੇਟ ਸੀ ਉਹਨਾਂ ਦੀ ਇੱਕ ਮੈਰਿਟ ਲਿਸਟ ਆਈ, ਤਾਂ ਜਿਹੜਾ ਬੈਕਲੌਗ ਸੀ ਉਹਦੀ ਕੋਈ ਲਿਸਟ ਨਹੀਂ ਕੱਢੀ ਗਈ। ਆਪਣੇ ਆਪ ਦੇ ਵਿੱਚ ਇਹ ਵੀ ਭਰਤੀ ਲੰਗੜੀ ਹੋ ਗਈ। ਤੇ ਉਸ ਤੋਂ ਅੱਗੇ ਜਿਹੜੀ ਫਰੈਸ਼ ਸੀ ਉਹਦੇ ਵਿੱਚੋਂ ਵੀ ਇੱਕ ਆਪਣਾ ਐਕਸ ਸਰਵਿਸਮੈਨ ਅਤੇ ਸਪੋਰਟਸ ਕੋਟੇ ਦੀ ਕੋਈ ਜਿਹੜੀ ਹੈਗੀ ਹੈ ਮੈਰਿਟ ਲਿਸਟ ਜਾਂ ਸਿਲੈਕਸ਼ਨ ਲਿਸਟ ਨਹੀਂ ਕੱਢੀ ਗਈ ਅਤੇ ਉਹ ਫਿਰ ਅੱਗੇ ਵੀ ਇਹਦੇ ਵਿੱਚ ਲੰਗੜਾਪਣ ਹੋਰ ਆ ਗਿਆ। ਚਲੋ, ਉਹਦਾ ਕੋਈ ਤਕਨੀਕੀ ਪੱਖ ਹੋਏਗਾ। ਤਾਂ ਉਸ ਤੋਂ ਬਾਅਦ 27 ਤਰੀਕ ਨੂੰ ਇਹਦੀ ਸਟੇਸ਼ਨ ਚੋਇਸ ਦੀ ਇਸ਼ਤਿਹਾਰ ਬਕਾਇਦਾ ਦਿੱਤਾ ਗਿਆ ਡਿਪਾਰਟਮੈਂਟ ਵੱਲੋਂ, ਅਤੇ ਪਰ 27 ਤਰੀਕ ਨੂੰ ਕੈਂਡੀਡੇਟ ਸਾਰੇ ਉਡੀਕਦੇ ਰਹੇ, ਕੋਈ ਪੋਰਟਲ ਦੇ ਉੱਪਰ ਕਿਸੇ ਤਰ੍ਹਾਂ ਦਾ ਸਟੇਸ਼ਨ ਚੋਇਸ ਨਹੀਂ ਕਰਵਾਈ ਗਈ। ਹੁਣ ਮਸਲਾ ਇਹ ਬਣਦਾ ਹੈ ਕਿ ਇਹਦੇ ਉੱਤੇ ਜਿੱਥੇ ਕਿਤੇ ਅਣਜਾਣਪੁਣਾ ਰਿਹਾ ਲੱਗਦਾ ਹੈ। ਵੈਸੇ ਤਾਂ ਸਰਕਾਰ ਦੀ ਜ਼ਿੰਮੇਵਾਰੀ ਹੁੰਦੀ ਹੈ, ਉਹਨੇ ਕਰਨਾ ਹੁੰਦਾ, ਅਧਿਕਾਰੀਆਂ ਦੀ ਜ਼ਿੰਮੇਵਾਰੀ ਹੁੰਦੀ ਹੈ, ਪਰ ਆਪਾਂ ਵੇਖ ਰਹੇ ਹਾਂ ਕਿ ਪਿਛਲੇ ਸਮੇਂ ਤੋਂ ਹਾਲਾਤ ਇਸ ਤਰ੍ਹਾਂ ਦੇ ਬਣ ਗਏ ਹੈ ਕਿ ਹਰ ਥਾਂ ਦੇ ਉੱਤੇ, ਜਿਵੇਂ ਕਹਿੰਦੇ ਆ ਵੀ ਉਹ ਬੱਚਾ ਜਿੰਨੀ ਦੇਰ ਰੋਂਦਾ ਨਹੀਂ, ਮਾਂ ਦੁੱਧ ਨਹੀਂ ਦਿੰਦੀ, ਉਹ ਹਾਲਾਤ ਬਣ ਗਏ ਹੈ ਕਿ ਹਰ ਗੱਲ ਦੇ ਉੱਤੇ ਐਜੀਟੇਸ਼ਨ ਕਰਨੀ ਪੈਂਦੀ ਹੈ। ਤਾਂ ਪਹਿਲੀ ਗੱਲ, ਯੂਨੀਅਨ ਨੂੰ ਪ੍ਰੈਸ਼ਰ ਬਣਾਉਣਾ ਬਣਦਾ। ਚਲੋ, ਕੋਸ਼ਿਸ਼ ਵੀ ਕਰ ਰਹੇ ਨੇ ਕੈਂਡੀਡੇਟ ਜਿੰਨੀ ਕੁ ਹੋ ਰਹੀ ਹੈ, ਅਤੇ ਪਰ ਉੱਥੇ ਕਮੀਆਂ ਪੇਸ਼ੀਆਂ ਆਪਾਂ ਉਹਨਾਂ ਦੀ ਗੱਲ ਕਰਾਂਗੇ, ਸੁਝਾਅ ਦੇ ਰੂਪ ਦੇ ਵਿੱਚ ਗੱਲ ਕਰਾਂਗੇ। ਪਹਿਲੀ ਗੱਲ ਤਾਂ ਜਦੋਂ ਪੇਪਰ ਪੰਜਾਬੀ ਦਾ ਪੇਪਰ ਕੈਂਸਲ ਕੀਤਾ ਗਿਆ, ਤਾਂ ਉਹ ਕੋਰਟ ਨੇ ਫੈਸਲਾ ਦਿੱਤਾ ਵੀ ਸਾਰੇ ਕੈਂਡੀਡੇਟ ਦੁਬਾਰਾ ਪੇਪਰ ਦੇਣ। ਕੋਰਟ ਦੀ ਜੱਜਮੈਂਟ ਪਤਾ ਨਹੀਂ ਕੀ ਹੈ, ਜਾਂ ਜਿਹੜੀਆਂ ਦਲੀਲਾਂ ਦਿੱਤੀਆਂ ਜਾਂਦੀਆਂ ਜੱਜ ਨੇ ਉਸ ਹਿਸਾਬ ਨਾਲ ਜੱਜਮੈਂਟ ਕਰਨੀ ਹੁੰਦੀ ਹੈ। ਅਤੇ ਪਰ ਉੱਥੇ ਸ਼ਾਇਦ ਜਿਹੜਾ ਸਾਡਾ ਲੀਗਲ ਪੱਖ ਸੀ ਅਤੇ ਜਾਂ ਸਾਡੇ ਯੂਨੀਅਨ ਸੀ ਜਾਂ ਉਹਦੇ ਵਕੀਲ ਸੀ, ਉਹ ਸਹੀ ਤਰੀਕੇ ਨਾਲ ਗੱਲ ਪੁੱਟ ਹੀ ਨਹੀਂ ਕਰ ਸਕੇ। ਨਹੀਂ ਤਾਂ ਉੱਥੇ ਬਣਦਾ ਕੀ ਸੀ ਬਈ ਸਿਰਫ ਜਿਹੜੇ ਕੈਂਡੀਡੇਟ ਨੇ ਪੇਪਰ ਕੁਆਲੀਫਾਈ ਨਹੀਂ ਕੀਤਾ ਸੀ, ਉਹਨਾਂ ਦਾ ਪੇਪਰ ਹੀ ਲੈਣਾ ਬਣਦਾ ਸੀ। ਪਤਾ ਨਹੀਂ ਕੋਈ ਪੈਸਾ ਕਮਾਉਣ ਦਾ ਮਨਸ਼ਾ ਸੀਗਾ, ਦੁਬਾਰਾ ਜਿਹੜੀ ਹੈਗੀ ਆ ਉਹ ਫੀਸ ਭਰਾਈ ਗਈ ਉਹਦੇ ਵਿੱਚ, ਅਤੇ ਜਿਨ੍ਹਾਂ ਨੇ ਉਹਨੂੰ ਕੁਆਲੀਫਾਈ ਕੀਤਾ ਸੀ ਉਹ ਤਕਰੀਬਨ 3 ਮਹੀਨੇ ਪੂਰੀ ਤਰ੍ਹਾਂ ਦਿਮਾਗੀ ਬੋਝ ਦੇ ਵਿੱਚ ਰਹੇ, ਉਹ ਪੀੜਤ ਰਹੇ। ਅਤੇ ਉੱਥੇ ਕਿਤੇ ਇਹ ਕੁਤਾਹੀ ਜ਼ਰੂਰ ਹੋਈ ਹੈ ਵੀ ਉਹਨੂੰ ਇਸ ਤਰੀਕੇ ਨਾਲ ਮੈਨੇਜ ਨਹੀਂ ਕੀਤਾ ਗਿਆ। ਅਤੇ ਪੇਪਰ ਦੇਣ ਵੇਲੇ ਵੀ ਚੰਡੀਗੜ੍ਹ ਦੇ ਵਿੱਚ ਕੀ ਹਾਲ ਸੀ, ਇਹ ਸਭ ਨੂੰ ਆਪਾਂ ਨੂੰ ਪਤਾ ਹੈ। ਇਸ ਤਰੀਕੇ ਨਾਲ ਜਿਹੜਾ ਹੈਗਾ, ਜਿਵੇਂ ਕਹਿੰਦੇ ਆ ਵੀ ਸਰਕਾਰਾਂ ਦਾ ਹਾਲ ਤਾਂ ਜਿਹੋ ਜਿਹਾ ਹੋ ਗਿਆ ਆਪਾਂ ਨੂੰ ਪਤਾ ਹੈ, ਹੋਰ ਕੀ ਮੈਂ ਆਖਾਂ ਤੈਨੂੰ, ਇੰਝ ਨਹੀਂ ਸੀ ਚਾਹੀਦਾ। ਅਤੇ ਹੁਣ ਗੱਲ ਕਰਦੇ ਹਾਂ ਆਪਾਂ ਵੀ ਯੂਨੀਅਨ, ਉਹਨਾਂ ਲਈ ਕੁਝ ਸੁਝਾਅ ਨੇ ਕਿ ਹੁਣ ਬੱਚੇ ਐਜੀਟੇਸ਼ਨ ਕਰ ਰਹੇ ਨੇ, ਮੈਂ ਅੱਜ ਵੀ ਵੇਖ ਰਿਹਾ ਸੀ, 5994 ਵਾਲੇ ਵੀ ਕਰ ਰਹੇ ਨੇ ਵੱਖਰੇ ਤੌਰ ਦੇ ਉੱਤੇ, 64 ਵਾਲੇ ਵੱਖਰੇ ਤੌਰ ਦੇ ਉੱਤੇ ਕਰ ਰਹੇ ਨੇ, ਕਿਉਂਕਿ ਸਟੇਸ਼ਨ ਸ਼ੋਅ ਨਹੀਂ ਕੀਤੇ ਜਾਂ ਦੀ ਭਰਤੀ ਕੰਪਲੀਟ ਨਹੀਂ ਹੋ ਰਹੀ। ਤਾਂ ਕਿੰਨੇ ਕੁ ਹੁੰਦੇ ਨੇ ਉੱਥੇ? ਹਾਰਡਲੀ 50 100 ਬੱਚਾ। ਅਤੇ ਜਦੋਂ ਕਿ ਜਿਹੜਾ ਇਹ ਭਰਤੀਆਂ ਦਾ ਨਾਂ ਹੈ, ਇਹ ਨਹੀਂ ਇਹਨਾਂ ਦੀ ਗਿਣਤੀ ਹੈ।
ਉੱਥੇ ਲੱਗਦਾ ਵੀ ਕਿਤੇ ਅਣਜਾਣਪੁਣੇ ਵਾਲੀ ਗੱਲ ਕਹਿ ਲਓ ਜਾਂ ਉਹਨੂੰ ਢਾਂਚਾਬੱਧ ਤਰੀਕੇ ਨਾਲ ਯੂਨੀਅਨ ਦਾ ਢਾਂਚਾ ਖੜ੍ਹਾ ਨਹੀਂ ਕੀਤਾ ਗਿਆ। ਚਾਹੀਦਾ ਕੀ ਹੈ ਵੀ ਪਹਿਲਾਂ ਤਾਂ ਬਲਾਕ ਪੱਧਰ ਦੇ ਉੱਤੇ ਇਹਦੀਆਂ ਇਕਾਈਆਂ ਕਾਇਮ ਕੀਤੀਆਂ ਜਾਣ, ਉਸ ਤੋਂ ਬਾਅਦ ਜਿਹੜਾ ਹੈਗਾ ਜ਼ਿਲ੍ਹਾ ਪੱਧਰ ਦੇ ਉੱਪਰ ਇਕਾਈਆਂ ਖੜ੍ਹੀਆਂ ਕਰਕੇ ਇਹਨਾਂ ਦੇ ਪ੍ਰਧਾਨ ਅਤੇ ਖਜ਼ਾਨਚੀ ਜੋ ਵੀ ਹੁੰਦੇ ਨੇ, ਇਹਦੇ ਵਿੱਚ ਇੱਕ ਪੂਰੀ ਉਹਦੀ ਮੈਨੇਜਮੈਂਟ ਹੁੰਦੀ ਹੈ ਅਤੇ ਉਹ ਤਿਆਰ ਕੀਤੇ ਜਾਣੇ ਚਾਹੀਦੇ ਹੈ। ਇਸ ਤਰੀਕੇ ਨਾਲ ਫੰਡ ਵੀ ਉਸ ਤਰੀਕੇ ਨਾਲ ਉਗਰਾਹਿਆ ਜਾਣਾ ਚਾਹੀਦਾ। ਉਸ ਦੇ ਤਰੀਕੇ ਨਾਲ ਇੱਕ ਤਾਂ ਫੰਡ ਜ਼ਿਆਦਾ ਆਏਗਾ, ਜ਼ਿੰਮੇਵਾਰੀ ਸਾਰੀ ਵੰਡੀ ਜਾਏਗੀ ਅਤੇ ਫਿਰ ਜਦੋਂ ਵੀ ਕਿਤੇ ਕੋਈ ਧਰਨਾ, ਮੁਜ਼ਾਹਰਾ ਜਾਂ ਪ੍ਰੈਸ਼ਰ ਬਣਾਉਣਾ ਹੈ ਤਾਂ ਉਹਦੇ ਲਈ ਬਕਾਇਦਾ ਉਸ ਫੰਡ ਦੀ ਵਰਤੋਂ ਕਰਕੇ ਜ਼ਿਲ੍ਹੇ ਦੇ ਵਿੱਚੋਂ ਵਹੀਕਲ ਕਿਰਾਏ ਉੱਪਰ ਲੈ ਕੇ, ਲਾਰਿਆਂ ਦੇ ਲਾਰੇ ਬੰਨ੍ਹ ਕੇ ਅਤੇ ਫਿਰ ਚੰਡੀਗੜ੍ਹ ਦੇ ਵਿੱਚ ਪਹੁੰਚਣ, ਤਾਂ ਪ੍ਰੈਸ਼ਰ ਬਣਦਾ, ਤਾਂ ਫਿਰ ਉਹ ਮੀਡੀਆ ਦੇ ਵਿੱਚ ਵੀ ਗੱਲ ਆਉਂਦੀ ਹੈ, ਖਬਰਾਂ ਦੂਰ ਤੱਕ ਵੀ ਪਹੁੰਚਦੀਆਂ। ਹੁਣ ਤਾਂ ਕੋਈ ਜੇ ਸੋਸ਼ਲ ਮੀਡੀਆ ਰਾਹੀਂ ਥੋੜ੍ਹੀ ਬਹੁਤੀ ਗੱਲ ਕੋਈ ਆਉਂਦੀ ਹੈ, ਅਦਰਵਾਈਜ਼ ਜਿਹੜੇ ਹੈਗੇ ਹੈ ਕੋਈ ਅਖਬਾਰਾਂ ਦੀ ਸੁਰਖੀ ਨਹੀਂ ਬਣ ਰਹੀ। ਇੱਥੇ ਕਰਕੇ ਇਹ ਵੱਡੀ ਘਾਟ ਮਹਿਸੂਸ ਹੋ ਰਹੀ ਹੈ ਵੀ ਜਿਹੜੀ ਯੂਨੀਅਨ ਉਹ ਢਾਂਚਾਬੱਧ ਤਰੀਕੇ ਨਾਲ ਨਹੀਂ ਚੱਲ ਰਹੀ। ਅਤੇ ਉਸ ਤੋਂ ਬਾਅਦ ਅਗਲਾ ਪੱਖ ਇਹ ਹੈਗਾ ਬਈ ਕਿਤੇ ਅਣਜਾਣਪੁਣਾ ਵੀ ਨਜ਼ਰ ਆਉਂਦਾ ਅਤੇ ਕਿਉਂਕਿ ਇੱਕ ਦਿਨ ਕੋਈ ਵੀ ਕੁਛ ਨਹੀਂ ਸਿੱਖਦਾ ਹੈਗਾ। ਹੌਲੀ ਹੌਲੀ ਉਮਰ ਦੇ ਨਾਲ, ਸਮੇਂ ਦੇ ਨਾਲ ਵਿਚਰਦਿਆਂ ਵਿਚਰਦਿਆਂ ਬਹੁਤ ਸਾਰੀਆਂ ਗੱਲਾਂ ਦਾ ਪਤਾ ਲੱਗਦਾ। ਤਾਂ ਯੂਨੀਅਨ ਦੇ ਨੁਮਾਇੰਦਿਆਂ ਨੂੰ ਇਹ ਚਾਹੀਦਾ ਕਿ ਇਸ ਮਾਮਲੇ ਵਿੱਚ ਉਹ ਆਪਣਾ ਇੱਕ ਤਾਂ ਤਕਨੀਕੀ ਪੱਖ ਦੇ ਉੱਤੋਂ ਜਾਣਕਾਰੀ ਲੈਣ ਵੀ ਇਹ ਮਸਲੇ ਕਿਵੇਂ ਹੱਲ ਹੋਣੇ ਚਾਹੀਦੇ। ਉਹਦੇ ਲਈ ਸਾਡੇ ਕੋਲੇ ਪੁਰਾਣੇ ਜਿਹੜੇ ਯੂਨੀਅਨਿਸਟ ਨੇ, ਬਹੁਤ ਸਾਰੇ ਮੁਲਾਜ਼ਮ ਨੇ, ਖਾਸ ਤੌਰ 'ਤੇ ਅਧਿਆਪਕਾਂ ਦੀਆਂ ਯੂਨੀਅਨਸ ਨੇ, ਅਤੇ ਉਹਨਾਂ ਨਾਲ ਤਾਲਮੇਲ ਕੀਤਾ ਜਾ ਸਕਦਾ ਹੈ। ਉਹਨਾਂ ਤੋਂ ਤਕਨੀਕੀ ਜਾਣਕਾਰੀ ਜਾਂ ਕਿਹੜੇ ਮੋਰਚੇ ਉੱਤੇ ਕਿਸ ਤਰੀਕੇ ਨਾਲ ਲੜਨਾ ਹੈ, ਯੋਜਨਾ ਮਤਲਬ ਯੋਜਨਾਬੱਧ ਤਰੀਕੇ ਨਾਲ ਯੋਜਨਾ ਕਿਵੇਂ ਬਣਾਉਣੀ ਹੈ, ਉੱਥੋਂ ਗਾਈਡਲਾਈਨਸ ਲੈਣੀ ਬਹੁਤ ਜ਼ਰੂਰੀ ਹੈ। ਤਕਨੀਕੀ ਪੱਖ ਲਈ ਜਿਹੜੇ ਹੈਗੇ ਆ ਭਰਤੀ ਵਿਭਾਗ ਦੇ ਵਿੱਚੋਂ ਪੁਰਾਣੇ ਜਿਹੜੇ ਆਪਾਂ ਕਹਿ ਸਕਦੇ ਵੀ ਰਿਟਾਇਰ ਹੋਏ ਵੇ ਕੁਛ ਸੱਜਣ ਹੁੰਦੇ ਨੇ, ਉਹਨਾਂ ਦੀ ਮਦਦ ਲਈ ਜਾ ਸਕਦੀ ਹੁੰਦੀ ਹੈ ਅਤੇ ਇਹ ਬਹੁਤ ਜ਼ਰੂਰੀ ਹੈ। ਉਸ ਤੋਂ ਬਾਅਦ ਗੱਲ ਇਹ ਆਉਂਦੀ ਹੈ ਵੀ ਹੁਣ ਜਿਹੜਾ ਕਰੰਟ ਮਸਲਾ ਚੱਲ ਰਿਹਾ ਉਹ ਵੱਡਾ ਮਸਲਾ ਜਿੱਥੋਂ ਤੱਕ ਪਤਾ ਲੱਗੇ ਇਹ ਹੈ ਵੀ ਜਿਵੇਂ ਜਿਹੜੇ ਰੋਸਟਰ ਬਣਦੇ ਨੇ ਅਤੇ ਉਸ ਮੁਤਾਬਕ ਪੋਸਟਾਂ ਖਾਲੀ ਵੀ ਨਹੀਂ ਹੈਗੀਆਂ ਕਿਤੇ, BC category, SC category ਜਾਂ ਜਿੱਥੇ ਕਿਤੇ ਹੈਗੀਆਂ ਕੋਈ ਕੈਟਾਗਰੀਜ਼ ਦੀਆਂ ਸੀਟਾਂ ਖਾਲੀ ਨਹੀਂ ਮਿਲਦੀਆਂ, ਜਿਹੜੀ ਲਿਸਟ ਮੰਗਾਈ ਜਾਂਦੀ ਹੈ ਜ਼ਿਲ੍ਹਾ ਪੱਧਰ ਤੋਂ।
ਇਸ ਤਰ੍ਹਾਂ ਹੀ ਜਿਹੜੀ ਭਰਤੀ 2364 ਹੈ, ਉਹ ਲਮਕੀ ਹੋਈ ਹੈ ਅਤੇ ਇਹੀ ਖਦਸ਼ਾ ਹੈਗਾ ਜਿਹੜਾ ਹੈਗਾ 5994 ਦਾ। ਉਹਦੇ ਵਿਚਲੀ ਗੱਲ ਨਿਕਲ ਕੇ ਆਉਂਦੀ ਹੈ ਵੀ ਉਹ ਕਹਿੰਦੇ ਵੀ ਚਲੋ ਜਨਰਲ ਕੈਟਾਗਰੀ ਲਈ ਕੁਛ ਅਸੀਂ ਪੋਸਟਾਂ ਸ਼ੋਅ ਕਰ ਦਿੰਦੇ ਹਾਂ, ਸਟੇਸ਼ਨ ਸ਼ੋਅ ਕਰ ਦਿੰਦੇ ਹਾਂ, ਬਾਕੀਆਂ ਦੀ ਕੋਈ ਸਮੱਸਿਆ ਬਣੀ ਹੋਈ ਹੈ। ਪਹਿਲੀ ਗੱਲ ਤਾਂ ਜਦੋਂ ਭਰਤੀ ਕੱਢੀ ਗਈ ਹੈ, ਗਿਣਤੀ ਮਿਣਤੀ ਨਾਲ ਇਹ ਸਾਰਾ ਕੁਛ ਕੀਤਾ ਜਾਂਦਾ ਹੈ ਅਤੇ ਬੜੇ ਪੋਸਟਾਂ ਵਿਹਲੀਆਂ ਵੀ ਹੋਣਗੀਆਂ। ਚੱਲ ਜੇ ਨਹੀਂ ਵੀ ਹੈਗੀਆਂ, ਰਿਕਾਰਡ ਮੁਤਾਬਕ ਨਹੀਂ ਹੈਗੀਆਂ, ਤਾਂ ਇੱਥੇ ਯੂਨੀਅਨ ਨੂੰ ਇਹ ਪ੍ਰੈਸ਼ਰ ਬਿਲਡਅਪ ਕਰਨਾ ਬਣਦਾ ਹੈ ਤਕਨੀਕੀ ਪੱਖ ਤੋਂ ਕਿ ਚਲੋ ਜੇ ਸਕੂਲਾਂ ਵਿੱਚ ਪੋਸਟਾਂ ਨਹੀਂ, ਤਾਂ ਜਿਹੜੇ ਕੈਂਡੀਡੇਟ ਹੈਗੇ ਉਹਨਾਂ ਨੂੰ ਇੱਕ ਵਾਰੀ ਜ਼ਿਲ੍ਹਿਆਂ ਵਿੱਚ ਜੁਆਇਨ ਕਰਵਾ ਲਿਆ ਜਾਵੇ, ਚਾਹੇ ਆਪਣੇ ਪੇਰੈਂਟਲ ਜ਼ਿਲ੍ਹੇ ਵਿੱਚ ਜੁਆਇਨ ਕਰਵਾ ਲਿਆ ਜਾਵੇ। ਉਸ ਤੋਂ ਬਾਅਦ ਟ੍ਰੇਨਿੰਗ ਤਾਂ ਲੱਗਣੀ ਹੁੰਦੀ ਹੈ, ਫਿਰ ਵੀ ਕੋਈ 6 ਮਹੀਨੇ ਦੀ ਟ੍ਰੇਨਿੰਗ ਲਾ ਦਿੱਤੀ ਜਾਵੇ, ਡਾਈਟਸ ਦੇ ਵਿੱਚ ਟ੍ਰੇਨਿੰਗ ਲਾ ਦਿੱਤੀਆਂ ਜਾਣ ਉਹਨਾਂ ਦੀਆਂ, ਤਾਂ ਉਹਨਾਂ ਨੂੰ ਇੱਕ ਵਾਰੀ ਜੁਆਇਨ ਕਰਵਾਇਆ ਜਾਵੇ। ਉਸ ਤੋਂ ਬਾਅਦ ਮੈਰਿਟ ਮੁਤਾਬਕ ਜਿਵੇਂ ਜਿਵੇਂ ਪੋਸਟਾਂ ਵਿਹਲੀਆਂ ਹੁੰਦੀਆਂ, ਉਸ ਤਰੀਕੇ ਨਾਲ ਉਹਨਾਂ ਨੂੰ ਸਕੂਲਾਂ ਦੇ ਵਿੱਚ ਭੇਜਿਆ ਜਾ ਸਕਦਾ। ਜਾਂ ਐਡੀ ਕੀ ਗੱਲ ਹੈਗੀ ਆ, ਜਿੱਥੇ ਸਾਡੇ ਸਕੂਲਾਂ ਵਿੱਚ ਇਹਨਾਂ ਬੱਚਿਆਂ ਨੂੰ ਜੁਆਇਨ ਕਰਵਾ ਕੇ ਆਰਜੀ ਤੌਰ 'ਤੇ ਜੁਆਇਨ ਕਰਵਾ ਲਿਆ ਜਾਣਾ ਚਾਹੀਦਾ ਅਤੇ ਉਹਨਾਂ ਨੂੰ ਡੈਪੂਟੇਸ਼ਨ ਟਾਈਪ ਹੀ ਉਸ ਡਾਈਟ ਦੇ ਵਿੱਚੋਂ ਭੇਜਿਆ ਜਾ ਸਕਦਾ ਵੀ ਜਿੱਥੇ ਕਿਤੇ ਲੋੜ ਹੈਗੀ ਹੈ। ਇਸ ਕਰਕੇ ਇਸ ਦੇ ਉੱਤੇ ਪ੍ਰੈਸ਼ਰ ਬਿਲਡਅਪ ਕਰਨਾ ਬਣਦਾ ਹੈ ਕਿ ਇੱਕ ਵਾਰੀ ਡਿਸਟ੍ਰਿਕਟ ਲੈਵਲ ਦੇ ਉੱਪਰ ਜੁਆਇਨ ਕਰਵਾ ਕੇ ਅਤੇ ਉਹਨਾਂ ਦੀ ਟ੍ਰੇਨਿੰਗ ਲਾਈ ਜਾਵੇ, ਤਾਂ ਉਸ ਤੋਂ ਬਾਅਦ ਜਿਵੇਂ ਜਿਵੇਂ ਪੋਸਟਾਂ ਦੀ ਵੈਕੈਂਸੀਜ਼ ਆਉਂਦੀਆਂ ਨੇ, ਉਸ ਤਰੀਕੇ ਨਾਲ ਉਹਨਾਂ ਨੂੰ ਜੁਆਇਨ ਕਰਵਾ ਲਿਆ ਜਾਵੇ। ਅਤੇ ਬਸ ਇਹੀ ਪੱਖ ਨੇ, ਇਹਨਾਂ ਨੂੰ ਵਿਚਾਰਨਾ ਚਾਹੀਦਾ। ਬਾਕੀ ਕਮੈਂਟ ਬਾਕਸ ਦੇ ਵਿੱਚ ਤੁਹਾਡੇ ਸੁਝਾਅ ਵੀ ਆਉਣਗੇ। ਜਿੰਨਾ ਕੁ ਮੈਂ ਇਸ ਨੂੰ ਸਮਝਿਆ, ਆਪਣੀ ਤੁੱਛ ਬੁੱਧੀ ਮੁਤਾਬਕ ਮੈਂ ਉਨੀ ਗੱਲ ਕੀਤੀ ਹੈ। ਹੋ ਸਕਦਾ ਮੇਰੇ ਕੋਲੇ ਵੀ ਜਿਹੜੀ ਇਹ ਮੈਂ ਤੁਹਾਡੇ ਨਾਲ ਸਾਂਝੀ ਕੀਤੀ, ਇਹਦੇ ਵਿੱਚ ਕੱਚਾਪਣ ਹੋਵੇ ਜਾਂ ਕੋਈ ਮੈਨੂੰ ਪੂਰੀ ਜਾਣਕਾਰੀ ਨਾ ਹੋਵੇ। ਮੈਂ ਸਿਰਫ ਗੱਲ ਤੋਰੀ ਹੈ ਇੱਕ ਵੀ ਦੋ ਪੱਖ ਕਰਨੇ ਚਾਹੀਦੇ। ਇੱਕ ਤਾਂ ਜਿਹੜੀ ਯੂਨੀਅਨ ਹੈ, ਉਹਨੂੰ ਯੋਜਨਾਬੱਧ ਢੰਗ ਨਾਲ ਹੀ ਚੱਲਣਾ ਚਾਹੀਦਾ ਹੈ, ਆਪਣਾ ਢਾਂਚਾ ਜਿਹੜਾ ਹੈਗਾ ਉਹ ਕਾਇਮ ਕਰਨਾ ਚਾਹੀਦਾ ਅਤੇ ਇਕਾਈਆਂ ਵੱਖੋ ਵੱਖਰੇ ਲੈਵਲ ਦੇ ਉੱਤੇ ਬਣਾ ਕੇ, ਸਾਰੀ ਜ਼ਿੰਮੇਵਾਰੀ ਵੰਡ ਕੇ ਫਿਰ ਵੇਖਿਓ ਇਕੱਠ ਵੀ ਹੋਏਗਾ। ਅਤੇ ਦੂਸਰੇ ਜਿਹੜੇ ਹੈਗੇ ਤਕਨੀਕੀ ਪੱਖ ਜਿਹੜੇ ਹੈਗੇ ਜੁਆਇਨਿੰਗ ਵਗੈਰਾ ਵਾਲੇ ਜਾਂ ਪੋਸਟਾਂ ਵਾਲੇ, ਇਹ ਜਿਹੜੇ ਸਿੱਖਿਆ ਵਿਭਾਗ ਦੇ ਵਿੱਚ ਪੁਰਾਣੇ ਕਰਮਚਾਰੀ ਹੈ ਕੋਈ, ਉਹਨਾਂ ਤੋਂ ਲੈ ਕੇ ਇਹਨੂੰ ਅੱਗੇ ਵਧਾਉਣਾ ਚਾਹੀਦਾ ਹੈ। ਤਾਂ ਬਾਕੀ ਇਹ ਗੱਲ ਹੋਰ ਸਾਹਮਣੇ ਆਉਂਦੀ ਹੈ ਕਿ ਜਿਹੜੀ ਵੀ ਸਾਡੇ ETT ਸੰਬੰਧੀ ਯੂਟਿਊਬਰਸ ਆਪਣੇ ਚੈਨਲ ਚਲਾ ਰਹੇ ਨੇ, ਤਾਂ ਉਹ ਵੀ ਵੇਖਣ ਦੇ ਵਿੱਚ ਆਇਆ ਵੀ ਸਿਰਫ ਇਨਫੋਰਮੇਸ਼ਨ ਤੱਕ ਹੀ ਸੀਮਿਤ ਹੈ ਕਿ ਜੋ ਪੋਰਟਲ ਦੇ ਉੱਪਰ ਆ ਗਿਆ, ਲੈਟਰ ਆ ਗਿਆ, ਉਹਨੂੰ ਪੜ੍ਹ ਕੇ ਸੁਣਾਤਾ ਬਸ। ਅਤੇ ਉਹਨਾਂ ਨੂੰ ਚਾਹੀਦਾ ਹੈ ਕਿ ਉਹ ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ ਹੈ ਕਿ ਜਿਹੜੇ ਪੁਰਾਣੇ ਕੋਈ ਅਧਿਆਪਕ ਨੇ ਜਾਂ ਕੋਈ ਅਧਿਕਾਰੀ ਨੇ, ਉਹਨਾਂ ਤੋਂ ਵਿਊ ਲੈ ਕੇ ਅਤੇ ਸੁਝਾਅ ਦੇ ਰੂਪ ਦੇ ਵਿੱਚ ਪੇਸ਼ ਕਰਨ। ਅਤੇ ਦੂਜੀ ਗੱਲ, ਉਹ ਜਿੱਥੇ ਕੈਂਡੀਡੇਟਸ ਦੀ ਗੱਲ ਕਰਦੇ ਆ, ਉੱਥੇ ਉੱਚ ਅਧਿਕਾਰੀਆਂ ਨਾਲ ਗੱਲ ਕਰਕੇ ਉਹਨਾਂ ਦਾ ਪੱਖ ਵੀ ਲਿਆ ਜਾ ਸਕਦਾ, ਜਿਵੇਂ ਸਿਆਣੇ ਪੱਤਰਕਾਰ ਕਰਦੇ ਆ, ਇਵੇਂ ਉਹਨਾਂ ਨੂੰ ਲੈਣਾ ਚਾਹੀਦਾ। ਅਤੇ ਨਾਲ ਜਿਹੜੇ ਉੱਥੇ ਕਮੈਂਟ ਹੁੰਦੇ ਨੇ, ਉਹ ਪੜ੍ਹ ਕੇ ਮੈਨੂੰ ਬੜੀ ਹੈਰਾਨੀ ਅਤੇ ਇੱਕ ਤਰੀਕੇ ਨਾਲ ਹਾਸਾ ਜਿਹਾ ਆਉਂਦਾ ਕਿ ਜਿਹੜੇ ਸਾਡੇ ਮਤਲਬ ett ਦੇ ਕੈਂਡੀਡੇਟ ਨੇ, ਉਹ ਬੜੀਆਂ ਬਚਕਾਨਾ ਗੱਲਾਂ ਕਰਦੇ ਨੇ, ਬੜੇ ਬਚਕਾਨਾ ਕਮੈਂਟ ਹੁੰਦੇ ਨੇ। ਉਹ ਕਹਿਣਗੇ ਜੀ ਕੋਈ 87 ਨੰਬਰਾਂ ਵਾਲਾ ਆ ਜਾਏਗਾ, ਪਲੀਜ਼ ਸਰ ਦੱਸ ਦਿਓ ਜੀ, ਸਾਨੂੰ ਦੱਸ ਦਿਓ ਆ ਜਾਏਗਾ, ਜਾਂ ਇਸ ਕੈਟਾਗਰੀ ਦੇ ਵਿੱਚ ਇੰਨੇ ਨੰਬਰ ਹੈ ਉਹ ਦੱਸ ਦੇਗਾ, ਆ ਜਾਏਗਾ। ਇਸ ਤਰੀਕੇ ਨਾਲ ਉਹ ਕਮੈਂਟ ਕਰਦੇ ਨੇ ਅਤੇ ਬੜਾ ਹੀ ਅਜੀਬ ਲੱਗਦਾ ਕਿਉਂਕਿ ਉਹ ਤਾਂ ਸਿਰਫ ਜਿਹੜੇ ਯੂਟਿਊਬਰ ਆ ਉਹਨਾਂ ਨੇ ਇੱਕ ਲੈਟਰ ਪੜ੍ਹਿਆ ਜਿਹੜਾ ਚੱਕਿਆ ਉੱਥੋਂ ਅਤੇ ਬਸ ਉਸ ਤੋਂ ਬਾਅਦ ਉਹਨਾਂ ਨੂੰ ਕੋਈ ਜਾਣਕਾਰੀ ਨਹੀਂ ਹੁੰਦੀ ਇਸ ਤਰੀਕੇ ਦੀ। ਅਤੇ ਉਹ ਪਤਾ ਨਹੀਂ ਕਿਉਂ ਇੰਨਾ ਅਣਜਾਣਪੁਣਾ ਵਿਖਾਉਂਦੇ ਨੇ ਸਾਡੇ ਕੈਂਡੀਡੇਟ। ਮੈਨੂੰ ਬੜਾ ਮਤਲਬ ਤਾਜੁਬ ਜਿਹਾ ਹੁੰਦਾ ਵੀ ਇਹਨਾਂ ਨੇ ਅੱਗੇ ਜਾ ਕੇ ਬੱਚਿਆਂ ਦਾ ਭਵਿੱਖ ਬਣਾਉਣਾ ਅਤੇ ਇੰਨਾ ਅਣਜਾਣਪੁਣ ਜਾਂ ਇੰਨਾ ਬਚਪਨਾ ਇਹਨਾਂ ਦੇ ਵਿੱਚ ਮਤਲਬ ਹੈਗਾ। ਅਤੇ ਦੂਸਰੀ ਗੱਲ ਭਾਸ਼ਾ ਸੰਬੰਧੀ ਵੀ ਹੈਗਾ। ਵੇਖੋ, ਅਸੀਂ ਪੰਜਾਬ ਦੇ ਸਕੂਲਾਂ ਵਿੱਚ ਪੜ੍ਹਾਉਣਾ ਤਾਂ ਉਹਦੇ ਵਿੱਚ ਸਾਰੇ ਕਮੈਂਟ ਜਿਹੜੇ ਹੁੰਦੇ ਨੇ ਉਹ ਰੋਮਨ ਦੇ ਵਿੱਚ ਹੁੰਦੇ ਨੇ ਅਤੇ ਹੁੰਦੇ ਨੇ ਵੀ ਹਿੰਦੀ ਲਹਿਜੇ ਵਿੱਚ ਹੁੰਦੇ ਨੇ ਜ਼ਿਆਦਾਤਰ, ਅਤੇ ਕਈ ਯੂਟਿਊਬਰ ਬੋਲਦੇ ਹੀ ਹਿੰਦੀ ਹੈ। ਅਤੇ ਜਿਹੜੇ ਸਾਡੇ ਮੈਨੂੰ ਬੜਾ ਇਉਂ ਜਿਹਾ ਲੱਗਦਾ ਹੈਗਾ ਵੀ ਮੈਚਿਓਰਟੀ ਸਾਨੂੰ ਲਿਆਉਣੀ ਚਾਹੀਦੀ ਹੈ ਆਪਣੇ ਵਿਚਾਰਾਂ ਵਿੱਚ, ਆਪਣੇ ਖਿਆਲਾਂ ਵਿੱਚ। ਤਾਂ ਇਹ ਤੁਹਾਡੇ ਕਮੈਂਟਾਂ ਉੱਤੋਂ ਸ਼ੋਅ ਹੁੰਦਾ 99% ਜਿਹੜਾ ਹੈਗਾ ਬੜਾ ਹੀ ਅਣਜਾਣਪੁਣਾ। ਅਤੇ ਮੈਂ ਵੇਖ ਰਿਹਾ ਸੀ ਪੰਜਾਬੀ ਦੇ ਪੇਪਰ ਦੀ ਗੱਲ ਚੱਲ ਰਹੀ ਸੀ, ਕੁਆਲੀਫਾਇੰਗ ਪੇਪਰ ਦੀ, ਉੱਥੇ ਮੈਂ ਕਮੈਂਟ ਵੀ ਕੀਤੇ ਅਤੇ ਉਹਦੇ ਵਿੱਚ ਵੀ ਜਿੰਨੇ ਥੱਲੇ ਕੋਈ ਯੂਟਿਊਬਰ ਗੱਲ ਕਰਦਾ ਸੀ ਤਾਂ ਉਹਦੇ ਵਿੱਚ ਜਿੰਨੇ ਵੀ ਕਮੈਂਟ ਹੁੰਦੇ ਸੀ ਸਾਰੇ ਦੇ ਸਾਰੇ ਹੀ ਜਿਹੜੇ ਉਹ ਰੋਮਨ ਦੇ ਵਿੱਚ ਹੁੰਦੇ ਸੀ, ਅੰਗਰੇਜ਼ੀ ਦੇ ਵਿੱਚ ਹੁੰਦੇ ਸੀ। ਅਤੇ ਜੇ ਸਾਡੇ ਭਵਿੱਖ ਦੇ ਟੀਚਰਾਂ ਦਾ ਇਹ ਹਾਲ ਹੈ ਤਾਂ ਸਾਡੇ ਭਵਿੱਖ ਦੇ ਬੱਚਿਆਂ ਦਾ ਹਾਲ ਅਸੀਂ ਸੋਚ ਸਕਦੇ ਹਾਂ ਕਿਸ ਤਰ੍ਹਾਂ ਹੋਏਗਾ। ਇਸ ਕਰਕੇ ਕੋਈ ਇਹ ਨੁਕਤਾਚੀਨੀ ਨਹੀਂ ਹੈ, ਇੱਕ ਆਲੋਚਨਾਤਮਕ ਦ੍ਰਿਸ਼ਟੀ ਹੈ ਵੀ ਆਪਣੇ ਆਪ ਨੂੰ ਮੈਚਿਓਰ ਬਣਾਓ, ਮੈਚਿਓਰ ਬਣਾ ਕੇ ਅਤੇ ਲਿਟਰੇਚਰ ਪੜ੍ਹੋ, ਮਾਂ ਬੋਲੀ ਪੰਜਾਬੀ ਦੇ ਵਿੱਚ ਆਪਣੀ ਮਹਾਰਤ ਹਾਸਲ ਕਰੋ ਅਤੇ ਫਿਰ ਤੁਸੀਂ ਉਹਨਾਂ ਬੱਚਿਆਂ ਦੇ ਹਾਣ ਦੇ ਹੋ ਕੇ ਤਾਂ ਉਹਨਾਂ ਨੂੰ ਸਮਝ ਸਕੋਗੇ ਅਤੇ ਉਹਨਾਂ ਦੇ ਨੂੰ ਬਹੁਤ ਜ਼ਿਆਦਾ ਲੋੜ ਹੈ। ਤੁਹਾਨੂੰ ਇੰਨੀ ਕੁ ਮੈਚੁਰਿਟੀ ਸ਼ੋਅ ਕਰਨੀ ਪੈਣੀ ਹੈ ਕਿ ਉਹਨਾਂ ਬੱਚਿਆਂ ਦੇ ਸਿਰਫ ਤੁਸੀਂ ਅਧਿਆਪਕ ਹੀ ਨਹੀਂ ਹੋਵੋਗੇ, ਉਹਨਾਂ ਦੇ ਮਾਪਿਆਂ ਵਾਲਾ ਰੋਲ ਵੀ ਅਦਾ ਕਰਨਾ ਪੈਣਾ ਹੈ।